ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ। ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ। punjab ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ, ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ। ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਮੰਡੀ, ਅਨਾਜ ਮੰਡੀ ਜਿਹੜੀ ਬੱਧਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ। ਸਾਡੇ ਕਿਸੇ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ ਤੇ ਅਸੀਂ ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਨੰਬਰ 4 18 6185 ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ 2 ਕਿਲੋ 520 ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਇਹ 'ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ। ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾ ਪਿੰਡ ਦਾ ਥਾਣਾ ਜਿਹੜਾ ਥਾਂ, ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ, ਕਿੱਥੇ ਦੇ ਸੀ?
ਇਹ ਜੇ ਅਸੀਂ ਰਿਮਾਂਡ ਲਿਆ ਜੀ 3 ਦਿਨ ਦਾ, ਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚਣੀ ਸੀ।
ਇਹ ਸਵਿਫਟ ਗੱਡੀ ਇਹਦੀ ਆਪਦੀ ਹੈ ਜੀ?
ਬਿਲਕੁਲ, ਇਹਦੀ ਆਪਦੀ ਗੱਡੀ ਹੈ।
ਕਿੱਥੇ ਲੁਕੋਈ ਵੀ ਸੀ ਫੀਮ ਇਹ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ।
ਹੁਣ ਅੱਗੇ ਕੀ ਕਾਰਵਾਈ?
ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਜਾਂ ਬੱਧਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ। ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ। ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ।
Punjab ਸਰਕਾਰ ਤੇ ਮਾਨਯੋਗ DGP ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ ਜਦੋਂ ਸ਼੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿਲੋ 520 ਗ੍ਰਾਮ ਅਫੀਮ ਫੜੀ ਗਈ ਹੈ। ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਮੰਡੀ ਅਨਾਜ ਮੰਡੀ ਜਿਹੜੀ ਬੱਧਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ। ਸਾਡੇ ਇੱਕ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ ਤੇ ਅਸੀਂ ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਨੰਬਰ 4 18 6185 NDPS act ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ 2 ਕਿਲੋ 520 ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ ਤੇ?
ਨਹੀਂ, ਇਹ 'ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ। ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾ ਪਿੰਡ ਦਾ ਥਾਣਾ ਜਿਹੜਾ ਥਾਂ, ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ, ਕਿੱਥੇ ਦੇਣੀ ਸੀ ਜੀ?
ਇਹ ਜੇ ਅਸੀਂ ਰਿਮਾਂਡ ਲਿਆ ਜੀ 3 ਦਿਨ ਦਾ, ਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚਣੀ ਸੀ।
ਇਹ ਸਵਿਫਟ ਗੱਡੀ ਇਹਦੀ ਆਪਦੀ ਹੈ ਜੀ?
ਬਿਲਕੁਲ, ਇਹਦੀ ਆਪਦੀ ਗੱਡੀ ਹੈ।
ਕਿੱਥੇ ਲੁਕੋਈ ਵੀ ਸੀ ਫੀਮ ਨੇ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ।
ਹੁਣ ਅੱਗੇ ਕੀ ਕਾਰਵਾਈ?
ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਜਾਂ ਬੱਧਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ।